ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਸੋ ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ, ਪਲੀਜ਼ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਜਿਹੜਾ ਬਟਨ ਆ ਉਹ ਵੀ ਪ੍ਰੈਸ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਜਲਦੀ ਪਹੁੰਚ ਜੇ ਜਦੋਂ ਵੀ ਮੈਂ ਕੋਈ ਨਿਊ ਵੀਡੀਓ ਅਪਲੋਡ ਕਰਾਂ। ਸੋ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਲੋਕ ਨਾ ਜਿਹੜੇ ਹੈਗੇ ਆ, ਐਡੀ ਕੁ ਆ ਜਿਹੜੇ ਵਲੌਗਰ ਨੇ, ਐਡੀ ਕੁ ਭੈੜੀ ਸ਼ੈ ਆ ਨਾ ਇਹ ਵੀ ਕੋਈ ਮੌਕਾ ਨਹੀਂ ਛੱਡਦੇ ਸੁਰਖੀਆਂ 'ਚ ਆਉਣ ਦਾ। ਮਤਲਬ ਇਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ ਵੀ ਮਾੜੀ ਜਿਹੀ ਕੋਈ ਗੱਲ ਇਹਨਾਂ ਨੂੰ ਮਿਲੇ ਸਹੀ ਤੇ ਇਹ ਜਿਹੜਾ ਹੈਗਾ ਗਾ ਮਤਲਬ ਆਪਣੇ ਸਾਹਮਣੇ ਉਹ ਚੀਜ਼ਾਂ ਰੱਖਣ, ਹੈ ਨਾ। ਜਿਵੇਂ ਕਿ ਆਪਣੇ ਹੁਣ ਨੋਰਮਲ ਆਪਣੀ ਗੱਲ ਕਰ ਲਓ, ਹੈ ਨਾ, ਆਪਣਾ ਕੀ ਹੁੰਦਾ, ਆਪਣੀ ਕਿਸੇ ਨਾਲ ਲੜਾਈ ਹੁੰਦੀ ਆ ਜਾਂ ਕੁਛ ਵੀ ਆ, ਹੈ ਨਾ, ਆਪਣੇ ਪਰਿਵਾਰ 'ਚ ਲੜਾਈ ਹੋ ਗਈ, ਫਰੈਂਡ ਸਰਕਲ 'ਚ ਲੜਾਈ ਹੋ ਗਈ, ਰਿਸ਼ਤੇਦਾਰ ਨਾਲ ਕਿਸੇ ਨਾਲ ਲੜਾਈ ਹੋ ਗਈ, ਆਪਾਂ ਕੀ ਕਰਦੇ ਹਾਂ? ਸੋਚੋ, ਆਪਾਂ ਕੀ ਕਰਦੇ ਹਾਂ? ਆਪਾਂ ਜਾਂ ਤਾਂ ਆਪਣੇ ਫੈਮਿਲੀ ਮੈਂਬਰਸ ਨਾਲ ਗੱਲ ਕਰਦੇ ਹਾਂ ਜਾਂ ਉਹਨਾਂ ਨੂੰ ਫੋਨ ਕਰਕੇ, ਉਹਨਾਂ ਨਾਲ ਬੈਠ ਕੇ ਕਿਤੇ ਮੀਟਅਪ ਰੱਖ ਕੇ ਉਹਨਾਂ ਨਾਲ ਜਿਹੜਾ ਹੈਗਾ ਮਸਲਾ ਆਪਾਂ ਕਲੀਅਰ ਕਰ ਲੈਂਦੇ ਹਾਂ, ਹੈ ਨਾ, ਤਾਂ ਜੋ ਵੀ ਪ੍ਰੋਬਲਮ ਹੁੰਦੀ ਹੈ ਉਹਨੂੰ ਸੌਟ ਆਊਟ ਕਰ ਲੈਂਦੇ ਹਾਂ। ਜਿਹੜੇ ਇਹ ਵਲੌਗਰ ਨੇ, ਇਹ ਕੀ ਕਰਦੇ ਨੇ? ਜਿਹੜੇ ਇਹ ਵਲੌਗਰ ਨੇ, ਮੈਂ ਦੱਸਦੀ ਹਾਂ ਤੁਹਾਨੂੰ, ਕੋਈ ਵੀ ਆ, ਹੈ ਨਾ, ਇਹ ਕੀ ਕਰਨਗੇ ਜੇ ਇਹਨਾਂ ਦੀ ਕਿਸੇ, ਪਹਿਲਾਂ ਤਾਂ ਇੱਕ ਦੂਜੇ ਦੇ ਵਲੌਗ ਦੇ ਵਿੱਚ ਆਉਂਦੇ ਆ, ਕਿਉਂ ਆਦਤ ਬਣੀ ਹੁੰਦੀ ਹੈ, ਫੋਨ ਤਾਂ ਛੱਡਣਾ ਨਹੀਂ ਹੁੰਦਾ। ਪਹਿਲਾਂ ਤਾਂ ਇਹ ਇੱਕ ਦੂਜੇ ਦੇ ਜੇ ਕਿਤੇ ਵੀ ਜਾਂਦੇ ਆ, ਕਿਤੇ ਊਂ ਟੱਕਰ ਗਏ ਰਾਹ 'ਚ, ਕਿਤੇ ਖਾਣ ਪੀਣ ਜਾ ਵੜੇ, ਕਿਸੇ ਦੇ ਘਰੇ ਜਾ ਵੜੇ, ਵਲੌਗ 'ਚ ਅਗਲੇ ਨੂੰ ਦਿਖਾਉਂਦੇ ਆ ਆਪਾਂ ਨੂੰ, ਆਮ ਲੋਕਾਂ ਨੂੰ, ਹੈ ਨਾ, ਵੀ ਆਹ ਦੇਖੋ ਅੱਜ ਸਾਨੂੰ ਆਹ ਮਿਲਣ ਆਈ ਆ, ਅੱਜ ਅਸੀਂ ਆਏ ਹਾਂ, ਅੱਜ ਅਸੀਂ ਇੱਥੇ, ਅੱਜ ਅਸੀਂ ਇਕੱਠੇ ਮਿਲੇ ਹਾਂ। ਜਦੋਂ ਕੋਈ ਹੋ ਜਾਂਦੀ ਆ ਮਾੜੀ ਜਿਹੀ ਉੱਨੀ ਇੱਕੀ, ਫਿਰ ਇਹਨਾਂ 'ਚ ਪੇਸ਼ੈਂਸ ਹੈ ਨਹੀਂ। ਫਿਰ ਇਹ ਕੀ ਕਰਦੇ ਆ? ਫਿਰ ਇਹ ਉਸ ਬੰਦੇ ਨੂੰ ਫੋਨ 'ਤੇ ਗੱਲ ਕਲੀਅਰ ਕਰਨ ਦੀ ਬਜਾਏ, ਫੋਨ ਲਾ ਕੇ ਗੱਲ ਜਿਹੜੀ ਹੈਗੀ ਆ ਉਹ ਕਲੀਅਰ ਕਰਨ ਦੀ ਬਜਾਏ ਇਹ ਕੀ ਕਰਦੇ ਨੇ, ਫੋਨ ਚੱਕਦੇ ਨੇ, ਵੀਡੀਓ ਪਾ ਦਿੰਦੇ ਨੇ ਉਹਦੇ ਉੱਤੇ ਬੋਲ ਕੇ। ਉਹ ਵੀਡੀਓ ਪਾ ਦੇਣਗੇ, ਫਿਰ ਸਾਹਮਣੇ ਉਹ ਜਿਹਦੇ ਉੱਤੇ ਪਾਈ ਹੁੰਦੀ ਹੈ ਉਹ ਪਾਊ ਵੀਡੀਓ, ਠੀਕ ਹੈ। ਆਪਾਂ ਨੂੰ ਉਸ ਗੱਲ ਦਾ ਪਤਾ ਨਹੀਂ ਹੁੰਦਾ, ਫਿਰ ਵੀ ਇਹਨਾਂ ਨੇ ਵਧਾ ਚੜ੍ਹਾ ਕੇ ਸਾਰੀਆਂ ਜੋ ਖਾਧਾ ਪੀਤਾ, ਕਿਸੇ ਨੇ ਦਸ ਰੁਪਈਏ ਉਹਨੂੰ ਖਵਾ ਤੇ ਉਹ ਵੀ ਸੁਣਾ ਦਿੰਦੇ ਆ। ਅਤੇ ਉਸ ਤੋਂ ਬਾਅਦ ਕੀ ਹੁੰਦਾ? ਅਸੀਂ ਸੌਰੀ ਫੀਲ ਕਰ ਲਈ ਜੀ, ਸਾਡਾ ਮਸਲਾ ਹੱਲ ਕਰਾਤਾ ਜੀ ਕਿਸੇ ਨੇ, ਠੀਕ ਹੈ। ਉਸ ਵੀ ਇੰਨਾ ਕੁ ਤਾਂ ਦਿਮਾਗ ਤੋਂ ਕੰਮ ਲਓ ਵੀ ਤੁਸੀਂ ਲੋਕਾਂ 'ਚ ਕਾਹਤੋਂ ਤਮਾਸ਼ਾ ਬਣਾਉਂਦੇ ਹੋ। ਅਤੇ ਆਪਾਂ ਐਡੇ ਕੁ ਲੋਕ ਹੋਵਾਂਗੇ, ਹੈ ਨਾ, ਵੀ ਇਹਨਾਂ ਦੀ ਲੜਾਈ ਸੁਣਦੇ ਆ ਵੀ ਕਾਹਦੇ ਪਿੱਛੇ ਲੜਾਈ ਹੋਈ ਹੈ। ਪੰਜ ਸੱਤ ਮਿੰਟ ਦੀ ਵੀਡੀਓ ਦੇ ਵਿੱਚ ਇੱਕੋ ਚੀਜ਼ ਦੱਸ ਕੇ ਚੰਗੇ ਵਿਊ ਲੈ ਲੈਂਦੇ ਅਤੇ ਚੰਗੇ ਪੈਸੇ ਕਮਾ ਲੈਂਦੇ ਆ।
ਹੁੰਦਾ ਕੁਛ ਨਹੀਂ। ਤਾਂ ਹੁਣ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਮੈਂ ਗੱਲ ਕਰਨ ਜਾ ਰਹੀ ਹਾਂ ਮੀਨੂ ਸੀਰਾਂ, ਮੀਨੂ ਸੀਰਾਂ ਦੀ ਗੱਲ ਕਰਦੀ ਹਾਂ ਪਹਿਲਾਂ ਤਾਂ ਮੈਂ। ਜਿਹੜੀ ਮੀਨੂ ਸੀਰਾਂ ਗੀ, ਪਹਿਲਾਂ ਤੁਸੀਂ ਦੇਖਿਆ ਹੋਣਾ ਉਹਦਾ ਜਿਹੜਾ ਸੀਗਾ ਕਿਰਨਾ ਬਠਿੰਡਾ ਨਾਲ ਰੌਲਾ ਪਿਆ ਸੀ, ਇੱਕ ਦੂਜੀ ਦੇ ਉੱਤੇ ਠਾਹ ਵੀਡੀਓ ਤੇ ਵੀਡੀਓ, ਠਾਹ ਵੀਡੀਓ ਤੇ ਵੀਡੀਓ, ਰਿਪਲਾਈ ਤੇ ਰਿਪਲਾਈ। ਹੁਣ ਕੀ ਹੋਇਆ, ਅੱਜ ਮੈਨੂੰ ਕਿਰਨ ਭੈਣ ਨੇ ਫੋਨ ਲਾਇਆ, ਅੱਜ ਮੇਰੀ ਮੀਨੂ ਨਾਲ ਗੱਲ ਹੋਈ। ਆ ਲਾ ਕੇ ਏਡੇ ਏਡੇ ਖੋਪੇ ਜੇ ਤੇ ਬੈਠੀਆਂ ਦੋਨੇ ਜਾਣੀਆਂ ਸੱਜ ਕੇ ਇੱਕ ਦੂਜੇ ਦੇ ਨਾਲ ਆ ਜਿਹੜਾ ਫੰਕਸ਼ਨ ਤੇ ਗਈਆਂ ਸੀ। ਹੁਣ ਲਾਸਟ ਤੇ ਇਹਨਾਂ ਨੂੰ ਗੈਸਟ, ਚੀਫ ਗੈਸਟ ਦੇ ਤੌਰ ਤੇ ਇਨਵਾਈਟ ਕੀਤਾ ਗਿਆ ਸੀ। ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਚੀਫ ਗੈਸਟ ਵਾਲੀ ਇਹਨਾਂ ਦੇ ਵਿੱਚ ਗੱਲ ਕੀ ਹੈ। ਹੂੰ ਚਲੋ ਬਾਕੀ ਆਪੋ ਆਪਣੀ ਥਿੰਕਿੰਗ ਆ, ਵਧੀਆ ਜੋ ਵੀ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿਰਨ ਬਠਿੰਡਾ ਦਾ ਜਿਹੜਾ ਰੌਲਾ ਕਿਹਦੇ ਨਾਲ ਪਿਆ। ਹੁਣ ਉਹਦਾ ਰੌਲਾ ਪੈ ਗਿਆ ਭਾਈ sonu kaur ਨਾਲ। Sonu kaur ਉਹਦੇ ਨਾਲ ਪਹਿਲਾਂ ਰਾਹਾਂ ਤੇ ਮਿਲਦੀ ਸੀ, ਕਿਰਨਾ ਭੈਣ ਹੈਲੋ ਫਰੈਂਡ, ਅੱਜ ਮੈਨੂੰ ਮਿਲੀ ਆ ਸੋਨੂ ਭੈਣ, sonu kaur. ਤੇ ਹੁਣ ਕੀ ਹੋ ਗਿਆ, ਹੁਣ ਉਹਨਾਂ ਦੀ ਲੜਾਈ ਪੈ ਗਈ। ਕਿਰਨਾ ਨੇ ਵਿਚਾਰੀ ਨੇ ਵੀਡੀਓ ਪਾਤੀ ਕੋਈ, ਤੇ ਹੁਣ ਸੋਨੂ ਸ਼ਰੇਆਮ ਸਾਫ਼-ਸਾਫ਼ ਲਫ਼ਜ਼ਾਂ 'ਚ ਕਹਿ ਰਹੀ ਆ ਕਿ ਮੈਂ ਕਿਰਨਾ ਨੂੰ ਰਿਪਲਾਈ ਦੇ ਰਹੀ ਆ ਕਿ ਉਹ ਮੇਰੀ ਕਾਪੀ ਕਰਦੀ ਆ, ਇੱਕੋ ਥਾਲੀ 'ਚ ਖਾ ਕੇ, ਠੀਕ ਹੈ। ਤੇ ਹੁਣ ਉਹ ਜਿਹੜਾ ਹੈਗਾ ਨਮਕ ਕਹਿੰਦੇ ਹੁੰਦੇ ਨਾ, ਇੱਕੋ ਥਾਲੀ 'ਚ ਖਾ ਕੇ ਹਰਾਮ ਕਰਨਾ, ਤਾਂ ਉਹ ਚੀਜ਼ ਕਰ ਰਹੀ ਹੈ। ਆ ਤੁਸੀਂ ਦੇਖ ਲਿਓ ਦੋ ਤਿੰਨ ਰਿਪਲਾਈ, ਹੁਣ ਇਦੋਂ ਬਾਅਦ 'ਚ ਕਿਰਨਾ ਨੇ ਰਿਪਲਾਈ ਪਾਉਣਾ, ਠੀਕ ਹੈ। ਤੇ ਆਹ ਦੋ ਤਿੰਨ ਰਿਪਲਾਈ ਜੇ ਖੇਡਣੇ ਇਹਨਾਂ ਨੇ ਰਿਪਲਾਈ ਰਿਪਲਾਈ, ਤੇ ਉਦੋਂ ਬਾਅਦ 'ਚ ਕੀ ਹੋਣਾ, ਉਦੋਂ ਬਾਅਦ 'ਚ ਫੇਰ ਕਹਿ ਦੇਣਗੀਆਂ ਸਾਡੀ ਕਿਸੇ ਨੇ ਸੁਲ੍ਹਾ ਕਰਵਾਤੀ। ਤਾਂ ਤੁਸੀਂ ਤਮਾਸ਼ੇ ਕਿਉਂ ਕਰਦੀਆਂ YouTube 'ਤੇ ਬੈਠ ਕੇ? ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀਡੀਓ ਦੇ ਵਿੱਚ ਸੋਨੂ ਦਾ ਕੀ ਕਹਿਣਾ, ਆਜੋ ਫਿਰ ਦੇਖਦੇ ਹਾਂ।
ਤੁਹਾਨੂੰ ਪਤਾ ਹੀ ਆ, ਮੈਂ ਸਭ ਨੂੰ ਇੱਕ ਬੇਨਤੀ ਕਰਦੀ ਹਾਂ ਨਾ ਚਾਹੁੰਦੀ ਹਾਂ ਹਨਾ ਵੀ ਮੇਰੀ ਆਵਾਜ਼ ਜਿੱਦਾਂ ਦੀ ਮਰਜ਼ੀ ਆ ਹਨਾ, ਇਹ ਤਾਂ ਚਲੋ ਰੱਬ ਦੀ ਦੇਣ ਆ, ਠੀਕ ਹੈ।
ਹੂੰ
ਮੈਂ ਜਿਵੇਂ ਮਰਜ਼ੀ ਬੋਲਦੀ ਹਾਂ, ਜਿਵੇਂ ਮੇਰਾ ਰੰਗ ਰੂਪ ਆ ਹਨਾ, ਮੈਂ ਆਪਣੀਆਂ ਨਜ਼ਰਾਂ 'ਚ ਖੂਬਸੂਰਤ ਹਾਂ, ਮੇਰੇ ਘਰ ਵਾਲੇ ਦੀ ਨਜ਼ਰਾਂ 'ਚ ਖੂਬਸੂਰਤ ਹਾਂ, ਮੈਂ ਘਰਦਿਆਂ ਦੀ ਨਜ਼ਰਾਂ 'ਚ, ਠੀਕ ਹੈ। ਬਾਕੀ ਤੂੰ ਤੂੰ ਲੋਕਾਂ ਦੀ ਨਜ਼ਰਾਂ ਦਾ ਮੈਂ ਠੇਕਾ ਵੀ ਨਹੀਂ ਲਿਆ ਹਨਾ।
ਹੂੰ ਸੁਣੀ ਚੱਲੋ ਧਿਆਨ ਨਾਲ।
ਬਾਕੀ ਜਿਹੜੇ ਮੈਨੂੰ ਗਲਤ ਬੋਲਦੇ ਆ, ਮੈਨੂੰ ਕਾਪੀ ਕਰਦੇ ਆ ਹਨਾ, ਮੇਰੀ ਆਵਾਜ਼ ਕਾਪੀ ਕਰਕੇ ਚੱਲ ਮੇਰਾ ਮਜ਼ਾਕ ਉਡਾਉਂਦੇ ਆ ਹਨਾ, ਵੀ ਜਦੋਂ ਮੈਂ ਦੇਖਦੀ ਹਾਂ ਨਾ, ਕਮੈਂਟ ਪੜ੍ਹਦੀ ਹਾਂ ਵੀ ਇਹ ਤਾਂ sonu kaur ਦੀ ਆਵਾਜ਼ ਆ, ਇਹ ਤਾਂ sonu kaur ਦੀ ਆਵਾਜ਼ ਆ।
ਹੂੰ
ਮੈਂ ਐਂ ਨੀ ਕਹਿੰਦੀ ਵੀ ਵੀਡੀਓ ਬਣਾਓ ਨਾ ਬਣਾਓ ਹਨਾ, ਤਾਂ ਤੁਹਾਡੀ ਮਰਜ਼ੀ ਆ, ਪਰ ਮੇਰਾ ਮਜ਼ਾਕ ਨਾ ਉਡਾਓ, ਠੀਕ ਹੈ। ਇਹ ਤਾਂ ਰੱਬ ਦੀ ਦਿੱਤੀ ਚੀਜ਼ ਆ, ਜਿਹੜੀ ਰੱਬ ਦੀ ਦਿੱਤੀ ਚੀਜ਼ ਆ ਉਹ ਤਾਂ ਆਪਾਂ ਮੰਨਣੀ ਪੈਣੀ ਆ, ਠੀਕ ਹੈ।
ਤਾਂ ਹੁਣ ਇਹ ਸਾਫ਼-ਸਾਫ਼ ਕਹੀ ਜਾਂਦੀ ਹੈ ਵੀ ਮੈਂ ਨਾਮ ਨਹੀਂ ਲਿਆ ਇਹਨੇ, ਪਰ ਇਹ ਸਾਫ਼-ਸਾਫ਼ ਕਹਿ ਰਹੀ ਹੈ ਵੀ ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੇ ਵੀਡੀਓ ਦੇਖੀ ਆ ਉਹ।
ਜੇ ਮੇਰੀ ਆਵਾਜ਼ ਨਹੀਂ ਸੋਹਣੀ ਤਾਂ ਮੈਂ ਮੇਰਾ ਕੀ ਕਸੂਰ ਆ ਹਨਾ, ਵੀ ਮੇਰੀ ਕੀ ਗਲਤੀ ਹੈ? ਸਾਰੇ ਜਣੇ ਕਮੈਂਟ ਜਾਂ ਕਰਦੀਆਂ, ਠੀਕ ਹੈ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ, ਬਾਕੀ ਤੁਸੀਂ ਸਮਝ ਹੀ ਗਏ, ਤੁਸੀਂ ਵੀਡੀਓ ਦੇਖੀ ਹੋਊਗੀ। ਮੈਂ ਕਹਿਣ ਵਾਲੇ ਤਾਂ ਕਹਿ ਹੀ ਰਹੀ ਹਾਂ, ਤੇ ਬਾਕੀ ਸਮਝਣ ਵਾਲੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਤੇ ਬਾਕੀ ਸਾਡੇ ਨਾਲ ਰਹਿ ਰਹਿ ਕੇ ਬਾਕੀ ਯਾਰ ਐਂ ਨਹੀਂ ਹਨਾ, ਮੈਂ ਕਹਿੰਦੀ ਵੀ ਚੱਲ ਮੇਰੀ ਕਾਪੀ ਕਰਦੇ ਆ, ਹੱਸ ਮਜ਼ਾਕ ਉਡਾਉਂਦੇ ਆ, ਚਲ ਕੋਈ ਨਹੀਂ, ਜਾਈ ਜਾਂਦਾ, ਠੀਕ ਹੈ।
ਹੂੰ
ਪਰ ਜਿਹਦੇ ਨਾਲ ਮੈਨੂੰ ਇੰਨਾ ਜ਼ਿਆਦਾ ਪਿਆਰ ਸੀ, ਮੁਹੱਬਤ ਹੁੰਦਾ ਹਨਾ, ਤੇ ਉਹੀ ਬੰਦਾ ਆਪਣਾ ਮਜ਼ਾਕ ਉਡਾਵੇ ਤੇ ਗੱਲ ਨਾ ਦਿਲ ਤੇ ਲੱਗਦੀ ਆ।
ਤਾਂ ਤੁਸੀਂ ਸੁਣ ਲਿਆ।
ਮੈਂ ਜੈਲਸੀ ਨਹੀਂ ਕਰਦੀ, ਮੈਨੂੰ ਗੁੱਸਾ ਵੀ ਨਹੀਂ ਆਉਂਦਾ, ਠੀਕ ਹੈ।
ਤਾਂ ਇਹ ਕੀ ਹੈ, ਇਹ ਥੋੜ੍ਹੇ ਜਿਹੇ ਦਿਨਾਂ ਦੀ ਖੇਡ ਆ, ਕੋਈ ਬਾਹਲੀ ਨਹੀਂ।
ਬਸ ਮੈਨੂੰ ਇਸ ਗੱਲ ਦਾ ਨਾ ਦੁੱਖ ਆਉਂਦਾ ਵੀ ਜਿਹਦਾ ਮੈਂ ਇੰਨਾ ਜ਼ਿਆਦਾ ਕੀਤਾ, ਮੇਰੇ ਨਾਲ ਰਹੀ ਹਨਾ, ਨਾਲ ਰਹਿ ਕੇ ਮੇਰੇ ਨਾਲ ਖਾਧਾ ਪੀਤਾ ਹਨਾ, ਤੇ ਆਪਣੇ ਬੰਦੇ ਨਾਲ ਸਪੋਰਟ ਕਰਨਗੇ, ਲੋਕਾਂ ਨੇ ਤਾਂ ਬੋਲਣਾ ਹੀ ਬੋਲਣਾ।
ਬਾਕੀ ਭਾਈ ਆਪਾਂ ਤਾਂ ਆਨੇ ਆ ਵੀ ਜਿਹੜੇ ਆਵਾਜ਼ ਹਨਾ ਮਜ਼ਾਕ ਉਡਾਉਂਦੇ ਨੇ, ਇਹ ਚੀਜ਼ਾਂ ਗਲਤ ਨੇ, ਮਜ਼ਾਕ ਨਹੀਂ ਉਡਾਉਣਾ ਚਾਹ। ਮੈਂ ਦੇਖੋ ਮੈਂ ਕਿੰਨੀ ਵਾਰੀ ਰੋਸਟ ਕੀਤਾ, ਮੈਂ ਨਹੀਂ ਕਹਿੰਦੀ ਮੈਂ ਸਹੀ ਹਾਂ, ਮੈਂ ਬਹੁਤ ਵਾਰੀ ਰੋਸਟ ਕੀਤਾ ਹੋਰਾਂ ਰੋਸਟਰਸ ਨੂੰ ਵੀ, ਮੈਂ ਭੈਣ ਭਰਾਵਾਂ ਨੂੰ ਦੇਖਦੀ ਹਾਂ, ਅਤੇ ਮੈਂ ਖੁਦ ਦੀ ਗੱਲ ਵੀ ਕਰਦੀ ਹਾਂ, ਆਪਾਂ ਕਦੇ ਉਹਦੇ ਰੰਗ ਦੇ ਪ੍ਰਤੀ, ਆਪਾਂ ਕਦੇ ਉਹਦੇ ਬੋਲਣ ਦੇ ਤਰੀਕੇ ਦੇ ਪ੍ਰਤੀ ਕਦੇ ਨਹੀਂ ਕੁਛ ਕਿਹਾ, ਕਿਉਂਕਿ ਦੇਖੋ ਪਰਮਾਤਮਾ ਦੀ ਦੇਣ ਆ, ਪਰਮਾਤਮਾ ਨੇ ਜਿੱਦਾਂ ਦਾ ਰੰਗ ਰੂਪ ਬਖਸ਼ਿਆ, ਜਿੱਦਾਂ ਦੀ ਆਵਾਜ਼ ਬਖਸ਼ੀ ਹੈ, ਉਹਨੂੰ ਆਪਾਂ ਨਹੀਂ ਬਦਲ ਸਕਦੇ, ਨਾ ਹੀ ਆਪਾਂ ਉਹਦੇ ਉੱਪਰ ਕਿਸੇ ਨੂੰ ਟੋਂਟ ਕਰ ਸਕਦੇ ਹਾਂ ਅਤੇ ਨਾ ਹੀ ਆਪਾਂ ਨੂੰ ਕਰਨੀ ਚਾਹੀਦੀ ਹੈ। ਪਰ ਆਹ ਜਿਹੜੇ ਟੁੱਚੂ ਜਿਹੇ ਕੰਮ ਕਰਦੀ ਆ, ਆਪਾਂ ਉਹਦੇ ਬਾਰੇ ਬੋਲਦੇ ਹਾਂ। ਹੁਣ ਆਹ ਦੇਖ ਲਓ, ਹੁਣ ਆਹ ਸੁਰਖੀਆਂ 'ਚ ਹੋਣ ਦੀ ਖਾਤਰ, ਸਿਰਫ ਫੇਮ ਦੀ ਖਾਤਰ ਹੁਣ ਇਹਨੇ ਮੁੱਦਾ ਚੱਕ ਲਿਆ ਕਿਰਨਾਂ ਦਾ। ਇਹ ਤੁਸੀਂ ਦੇਖੀ ਜਾਇਓ, ਥੋੜ੍ਹੇ ਕੁ ਦਿਨ ਦੀ ਖੇਡ ਹੈਗੀ ਅਤੇ ਉਦੋਂ ਬਾਅਦ 'ਚ ਤੁਸੀਂ ਦੇਖਿਓ ਕੀ ਬਣਦਾ। ਆਹ ਦੂਜੀ ਇਹਦੀ ਭੈਣ ਹੈਗੀ, ਉਹ ਉਦੋਂ ਪਰਲੋ ਜੀ ਨਾ ਹੋਵੇ ਤਾਂ ਪਤਾ ਹੀ ਨਹੀਂ ਕੀ ਕਰਦੀ ਫਿਰਦੀ ਰਹਿੰਦੀ ਹੈ, ਸਾਰਾ ਦਿਨ ਖਾਣ 'ਚ ਹੀ ਰਹਿੰਦੀ ਹੈ। ਖਾਣ ਇੱਕ ਮੀਨੂ ਹੋ ਗਈ, ਇੱਕ ਇਹ ਹੋ ਗਈ। ਵਿਹਲੀਆਂ ਬੈਠੀਆਂ ਨੂੰ ਕੋਈ ਕੰਮ ਤਾਂ ਹੈ ਨਹੀਂ ਗਾ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ, ਇਹਨਾਂ ਦੀ ਮੱਤ ਮਾਰ ਰੱਖੀ ਹੈ ਖਾਣ ਨੇ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇਹੀ ਕਹਿਣਾ ਚਾਹੁੰਦੀ ਸੀ ਮੈਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਟੂ the point ਗੱਲ ਕਰਨੀ ਹੁੰਦੀ ਆ, ਤੁਹਾਡਾ ਜ਼ਿਆਦਾ ਟਾਈਮ ਵੇਸਟ ਆਪਾਂ ਨਹੀਂ ਕਰਨਾ। ਤੇ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਤੁਹਾਡਾ ਸਭ ਦਾ ਧੰਨਵਾਦ। Thank you.